ਮੈਨੂੰ ਛੇ ਸਾਲ ਹੋ ਗਏ ਵਿਆਹ ਹੋਏ ਨੂੰ। ਮੇਰੇ ਘਰਦਿਆਂ ਨੇ ਮੈਨੂੰ ਬੇਦਖਲ ਕਰ ਦਿੱਤਾ ਵਾ। ਮੇਰੇ ਘਰ ਵਾਲਾ ਨਸ਼ੇ ਕਰਦਾ ਵਾ। ਉਹਨੂੰ ਪਹਿਲਾਂ ਵੀ ਬੇਦਖਲ ਕੀਤਾ ਸੀਗਾ, ਇਹ ਮੈਨੂੰ ਨਹੀਂ ਪਤਾ ਸੀਗਾ। ਮੈਂ ਲਵ ਮੈਰਿਜ ਕਰਾਈ ਆ, ਘਰਦਿਆਂ ਦੀ ਸਹਿਮਤੀ ਨਾਲ ਕਰਵਾਈ, ਆਪਣੀ ਸਹਿਮਤੀ ਨਾਲ, ਅਤੇ ਇਹਨਾਂ ਨੇ ਬਾਅਦ ਵਿੱਚ ਬੇਦਖਲ ਕਰ ਦਿੱਤਾ। ਇਹ ਨਸ਼ੇ ਕਰਨ ਲੱਗ ਪਏ ਆ, ਘਰ ਦੇ ਪੈਸੇ ਕੱਢਣ ਲੱਗ ਪਏ ਆ। ਮੈਂ ਕੰਮ ਕਰਨਾ ਸ਼ੁਰੂ ਕਰ ਦਿੱਤਾ, ਮੇਰੇ ਪੈਸੇ ਕੱਢਣ ਲੱਗ ਪਿਆ ਅਤੇ ਮੈਂ ਆਪਣਾ ਮੁੰਡਾ ਛੋਟਾ ਜਿਹਾ ਪਾਲਦੀ ਸੀਗੀ, ਹੁਣ ਤਾਂ ਉਹ ਵੀ ਪਾਲਣ ਤੋਂ ਰਹਿ ਗਈ ਹਾਂ। ਫਿਰ ਮੈਨੇ ਘਰ ਮੇਰੇ ਕੰਮ ਵਾਲੇ ਨੇ ਸਪੋਰਟ ਦਿੱਤੀ ਅਤੇ ਮੈਂ ਥੋੜ੍ਹੇ ਜਿਹੇ ਪੈਸੇ ਹੁਣ ਖਾਣ ਜੋਗੀ ਹੋਈ ਹਾਂ ਰੋਟੀ, ਅਤੇ ਮੇਰੇ ਇਹ ਗੱਲ ਦੇ ਮੇਰੇ ਕੰਮ ਵਾਲੇ ਵੀ ਗਵਾਹ ਵਾ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਝਾੜੂ ਪੋਚੇ ਦਾ ਕੰਮ ਕਰਦੀ ਹਾਂ, ਮੈਨੂੰ ਪੰਜ ਸਾਲ ਹੋ ਗਏ ਆ।
ਤੇ ਹੋਰ ਕੋਈ ਕਿਸੇ ਵੱਲੋਂ ਪਿੰਡ ਦੇ ਜਾਂ ਸਰ- ਸਰਪੰਚ ਵਗੈਰਾ ਤੁਹਾਡੀ ਕੋਈ ਮਦਦ ਕੀਤੀ ਗਈ?
ਹਾਂਜੀ, ਉਹਨਾਂ ਨੇ ਮੈਨੂੰ ਸੜਕ 'ਤੇ ਰਹਿਣ ਨੂੰ ਇੱਕ ਕੁੱਲੀ ਬਣਾਉਣ ਨੂੰ ਕਿਹਾ ਸੀ। ਮੈਂ ਕੁੱਲੀ ਬਣਾ ਕੇ ਇੱਥੇ ਰਹਿੰਦੀ ਪਈ ਹਾਂ, ਕਿਉਂਕਿ ਇੱਥੇ ਬੱਤੀ ਮਨੀ ਹੈਗੀ ਨਾ ਪਾਣੀ ਸੀਗਾ। ਪਾਣੀ ਚਲੋ ਹੁਣ ਅਸੀਂ ਥੋੜ੍ਹਾ ਜਿਹਾ ਕਰ ਲਿਆ, ਲਗਾ ਲਿਆ ਵਾ, ਅਤੇ ਹੁਣ ਬੱਤੀ ਅਤੇ ਮੱਛਰ ਬਹੁਤ ਹੈ ਇੱਥੇ। ਸਾਨੂੰ ਛੇ ਸਾਲ ਹੋ ਗਏ ਰਹਿੰਦਿਆਂ ਨੂੰ।